ਸਾਊਥ ਅਫਰੀਕਾ ਦੇ ਹੇਠਾਂ ਕੇਪ ਆਫ ਗੁੱਡ ਹੋਪ ਰਾਹੀਂ ਹੁੰਦੇ ਹੋਏ ਪੰਦਰਾਂ ਸੌ ਸੱਤ 'ਚ ਪਹਿਲੀ ਵਾਰ ਇੱਕ ਪੁਰਤਗਾਲੀ ਸਮੁੰਦਰੀ ਜਹਾਜ਼ ਹਿੰਦ ਮਹਾਸਾਗਰ ਵਿੱਚ ਪੈਂਦੇ ਮੈਡਾਗਾਸਕਰ ਦੇ ਨੇੜੇ ਇੱਕ ਛੋਟੇ ਜਿਹੇ ਟਾਪੂ ਤੇ ਰੁਕਿਆ। ਇਸ ਟਾਪੂ ਨੂੰ ਬਾਅਦ 'ਚ ਮੌਰੀਸ਼ੀਅਸ ਦਾ ਨਾਮ ਦਿੱਤਾ ਗਿਆ। ਇਸ ਟਾਪੂ ਤੇ ਉਸ ਸਮੇਂ ਕੋਈ ਇਨਸਾਨੀ ਆਬਾਦੀ ਨਹੀਂ ਸੀ ਅਤੇ ਨਾ ਹੀ ਕੋਈ ਜੰਗਲੀ ਜਾਨਵਰ ਸਨ। ਇੱਥੇ ਪੁਰਤਗਾਲੀਆਂ ਨੂੰ ਇੱਕ ਵਿਲੱਖਣ ਅਤੇ ਅਨੋਖਾ ਜੀਵ ਮਿਲਿਆ ਜੋ ਕਿ ਪੰਛੀ ਵਰਗਾ ਸੀ, ਕਿਉਂਕਿ ਉਸ ਦੇ ਨਿੱਕੇ ਨਿੱਕੇ ਖੰਭ ਸਨ, ਪਰ ਹੈਰਾਨੀ ਦੀ ਗੱਲ ਸੀ ਕਿ ਇਹ ਉੱਡ ਨਹੀਂ ਸਕਦਾ ਸੀ। ਖੋਜ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਡੋਡੋ ਵੀ ਇੱਕ ਜ਼ਮਾਨੇ 'ਚ ਦੂਜੇ ਪੰਛੀਆਂ ਵਾਂਗ ਹੀ ਬੜੀ ਲੰਬੀ ਉਡਾਰੀ ਭਰਨ ਦੇ ਸਮਰੱਥ ਸੀ। ਇੱਕ ਟਾਪੂ ਤੋਂ ਦੂਜੇ ਟਾਪੂ ਤੇ ਜਾਣਾ ਇਸ ਲਈ ਆਮ ਤੇ ਕੁਦਰਤੀ ਗੱਲ ਸੀ, ਪਰ ਅੱਜ ਤੋਂ ਲੱਖਾਂ ਸਾਲ ਪਹਿਲਾਂ ਇਸ ਪੰਛੀ ਦੇ ਪੂਰਵਜਾਂ ਨੇ ਕੁਦਰਤੀ ਨਿਯਮਾਂ ਦੇ ਉਲਟ ਜਾਂਦੇ ਹੋਏ ਚਲਾਕੀ ਦਿਖਾਈ ਅਤੇ ਫੈਸਲਾ ਕੀਤਾ ਕਿ ਉਹ ਹੁਣ ਮੌਰੀਸ਼ੀਅਸ ਦੇ ਟਾਪੂ ਤੇ ਹੀ ਰਹਿਣਗੇ, ਕਿਉਂਕਿ ਇਸ ਟਾਪੂ ਤੇ ਉਹਨਾਂ ਲਈ ਸਭ ਕੁਝ ਸੀ ਜੋ ਉਹਨਾਂ ਦੇ ਜੀਵਨ ਲਈ ਜ਼ਰੂਰੀ ਸੀ। ਹੁਣ ਕਿਉਂਕਿ ਨੀਦਰਲੈਂਡ ਦੇ ਡੱਚ ਇੱਥੇ ਰਹਿਣ ਲੱਗ ਪਏ ਸਨ, ਉਹਨਾਂ ਦੀ ਗਲਤੀ ਸੀ ਕਿ ਉਹ ਆਪਣੇ ਨਾਲ ਕੁੱਤੇ, ਬਿੱਲੀਆਂ, ਬਾਂਦਰ, ਸੂਰ ਤੇ ਚੂਹੇ ਲੈ ਕੇ ਆਏ ਸਨ। ਇਹਨਾਂ ਨੇ ਖੁਦ ਵੀ ਇਸ ਪੰਛੀ ਦਾ ਵੱਡੇ ਪੈਮਾਨੇ ਤੇ ਸ਼ਿਕਾਰ ਕੀਤਾ, ਪਰ ਇਸ ਸਭ ਤੋਂ ਇਲਾਵਾ ਡੱਚ ਲੋਕਾਂ ਦੁਆਰਾ ਲਿਆਂਦੇ ਇਹਨਾਂ ਸ਼ਿਕਾਰੀ ਜਾਨਵਰਾਂ ਨੇ ਡੋਡੋ ਦੀ ਕਮਜ਼ੋਰੀ ਦਾ ਬਹੁਤ ਫਾਇਦਾ ਉਠਾਇਆ। ਉਹਨਾਂ ਨੇ ਡੋਡੋ ਦੇ ਧਰਤੀ ਤੇ ਪਏ ਆਂਡਿਆਂ ਨੂੰ ਖੂਬ ਖਾਧਾ। ਹੁਣ ਇਸ ਪੰਛੀ ਨੂੰ ਆਪਣੇ ਪੂਰਵਜਾਂ ਦੀ ਉਹ ਗਲਤੀ ਯਾਦ ਆ ਰਹੀ ਸੀ ਜਿਸ ਤਹਿਤ ਜਦ ਉਹਨਾਂ ਨੇ ਇਸ ਟਾਪੂ ਤੇ ਪਰਮਾਨੈਂਟਲੀ ਵਸਣ ਦਾ ਫੈਸਲਾ ਕੀਤਾ ਸੀ ਤੇ ਇਹ ਉਹਨਾਂ ਲਈ ਇੱਕ ਕੰਫਰਟ ਜ਼ੋਨ ਬਣ ਗਿਆ, ਕਿਉਂਕਿ ਉਹਨਾਂ ਨੂੰ ਇੱਥੇ ਨਾ ਹੀ ਕਿਸੇ ਤੋਂ ਖਤਰਾ ਤੇ ਨਾ ਹੀ ਉੱਡਣ ਦੀ ਲੋੜ ਮਹਿਸੂਸ ਹੋ ਰਹੀ ਸੀ, ਜਿਸ ਕਰਕੇ ਕੁਦਰਤ ਨੇ ਵੀ ਉਹਨਾਂ ਨੂੰ ਢਿੱਲਾ ਢਾਲਾ ਬਣਾਉਣਾ ਸ਼ੁਰੂ ਕਰ ਦਿੱਤਾ। ਲੰਬੇ ਸਮੇਂ ਤੱਕ ਉਡਾਰੀ ਦੀ ਲੋੜ ਨਾ ਹੋਣ ਕਰਕੇ ਉਹਨਾਂ ਦੇ ਜਿਹੜੇ ਖੰਭ ਨੇ ਉਹ ਛੋਟੇ ਹੋ ਗਏ ਅਤੇ ਉਹ ਆਪ ਭਾਰੀ ਭਰਕਮ ਬਣ ਗਏ। ਨਤੀਜੇ ਵਜੋਂ ਡੋਡੋ ਪੰਛੀ ਅੱਜ ਉੱਡ ਕੇ ਆਪਣੀ ਜਾਨ ਨਹੀਂ ਬਚਾ ਪਾ ਰਿਹਾ ਸੀ। ਦੇਖਦੇ ਹੀ ਦੇਖਦੇ ਡੋਡੋ ਪੰਛੀ, ਜੋ ਕਿ ਤਕਰੀਬਨ ਕਈ ਲੱਖਾਂ ਸਾਲਾਂ ਤੋਂ ਵਜੂਦ 'ਚ ਸੀ, ਦਾ ਮਹਿਜ ਸੱਠ ਪੈਂਹਠ ਸਾਲਾਂ 'ਚ ਹੀ ਸਫਾਇਆ ਹੋ ਗਿਆ। ਇੱਕ ਰਿਪੋਰਟ ਅਨੁਸਾਰ ਸਾਲ ਸੋਲਾਂ ਸੌ ਬਾਹਠ ਨੂੰ ਡੋਡੋ ਦਾ ਅੰਤਿਮ ਸਾਲ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਇਹ ਪੰਛੀ ਪੂਰੀ ਤਰ੍ਹਾਂ ਵਿਲੁਪਤ ਹੋ ਗਿਆ। ਪਰ ਇਸ ਸਭ ਤੋਂ ਇਲਾਵਾ ਮਾੜੀ ਗੱਲ ਇਹ ਹੋ ਰਹੀ।